ਪੰਜਾਬ ਸਰਕਾਰ ਦੀ ਬੁਲਡੋਜ਼ਰ ਮੁਹਿੰਮ, ਪੰਜਾਬ 'ਚ ਨਸ਼ੇ ਦਾ ਆਖਰੀ ਪੜਾਅ, ਮਾਨ ਸਰਕਾਰ ਹੋਈ ਪੱਬਾਂ ਭਾਰ। ਨਸ਼ੇ ਦਾ ਮੁੱਦਾ ਚੋਣਾਂ ਵੇਲੇ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਗੂੰਜਦਾ ਹੈ। ਸਰਕਾਰ ਭਾਵੇਂ ਕਿਸੇ ਦੀ ਵੀ ਹੋਵੇ, ਪਰ ਨਸ਼ਾ ਕਦੇ ਪੰਜਾਬ 'ਚੋਂ ਮੁੱਕਿਆ ਨਹੀਂ। ਹੁਣ ਪੰਜਾਬ ਦੀ ਮਾਨ ਸਰਕਾਰ ਨੇ ਇਸ ਸੰਬੰਧੀ ਵੱਡਾ ਦਾਅਵਾ ਕੀਤਾ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਕਹਿੰਦੇ ਨੇ, ਪੰਜਾਬ ਦੇ ਵਿੱਚ ਨਸ਼ਾ ਆਪਣੇ ਆਖਰੀ ਪੜਾਅ ਦੇ ਵਿੱਚ ਹੈ। ਚੀਮਾ ਕਹਿੰਦੇ ਨੇ ਕਿ ਪੰਜਾਬ ਸਰਕਾਰ ਚੌਵੀ ਘੰਟੇ ਨਸ਼ਿਆਂ ਦੇ ਖਾਤਮੇ ਲਈ ਦ੍ਰਿੜਤਾ ਨਾਲ ਕੰਮ ਕਰ ਰਹੀ ਹੈ। ਇਸ ਵਿੱਚ ਉਹਨਾਂ ਨੂੰ ਜਨਤਾ ਦਾ ਸਹਿਯੋਗ ਵੀ ਮਿਲ ਰਿਹਾ। ਇਸ ਮੌਕੇ ਉਹਨਾਂ ਖੁਲਾਸਾ ਕੀਤਾ ਕਿ ਜਿਹੜੇ ਨਸ਼ਾ ਤਸਕਰ ਇਸ ਵਿੱਚ ਸ਼ਾਮਲ ਪਾਏ ਜਾ ਰਹੇ ਨੇ, ਉਹਨਾਂ ਦੇ ਘਰਾਂ ਤੇ ਵੀ ਪੀਲਾ ਪੰਜਾ ਚਲਾਇਆ ਜਾ ਰਿਹਾ ਹੈ। ਹਰਪਾਲ ਸਿੰਘ ਚੀਮਾ ਨੇ ਦੱਸਿਆ ਕਿ ਚੌਵੀ ਫਰਵਰੀ ਤੋਂ ਸ਼ੁਰੂ ਕੀਤੀ ਨਸ਼ਿਆਂ ਵਿਰੁੱਧ ਇਸ ਮੁਹਿੰਮ ਨੂੰ ਬੇਹੱਦ ਭਰਵਾਂ ਹੁੰਗਾਰਾ ਮਿਲ ਰਿਹਾ ਤੇ ਇਸ ਦੇ ਚੰਗੇ ਨਤੀਜੇ ਸਾਹਮਣੇ ਆ ਰਹੇ ਨੇ।
ਚੌਵੀ ਫਰਵਰੀ ਤੋਂ ਲੈ ਕੇ, ਚੌਵੀ ਫੈਬ ਤੋਂ ਲੈ ਕੇ ਲਗਾਤਾਰ ਡੇ ਟੂ ਨਾਈਟ ਚੌਵੀ ਘੰਟੇ ਇੱਕ ਵੱਡੀ ਮੁਹਿੰਮ ਜਿਹੜੀ ਆ, ਉਹ ਪੰਜਾਬ 'ਚ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ 'ਚ ਸ਼ੁਰੂ ਕੀਤੀ ਆ ਕਿ ਪੰਜਾਬ ਦੇ ਅੰਦਰੋਂ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨਾ ਗਾ। ਪੰਜਾਬ ਦੇ ਅੰਦਰ ਨਸ਼ਿਆਂ ਦਾ ਨਾਮੋ ਨਿਸ਼ਾਨ ਜਿਹੜਾ ਮਿਟਾ ਦੇਣਾਗਾ, ਕਿਉਂਕਿ ਜੋ ਪੰਜਾਬ ਦੇ ਸਿਰ ਤੇ, ਪੰਜਾਬ ਦੇ ਨੌਜਵਾਨਾਂ ਦੇ ਉੱਤੇ, ਪੰਜਾਬ ਦੇ ਨੌਜਵਾਨਾਂ ਨੂੰ ਬਦਨਾਮ ਕਰਨ ਦੀ ਨੀਤੀ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਜਾਂ ਕਾਂਗਰਸ ਪਾਰਟੀ ਨੇ ਅਪਣਾਈ ਸੀਗੀ ਕਿ ਪੰਜਾਬ ਦੇ ਨੌਜਵਾਨ ਨੂੰ ਬਦਨਾਮ ਕਰੋ, ਉਹ ਮੈਂ ਸਮਝਦਾ ਬਦਨਾਮੀ ਦਾ ਟਿੱਕਾ ਜਿਹੜਾ ਉਹਨੂੰ ਸਾਫ਼ ਕਰਨ ਦੇ ਲਈ ਆਮ ਆਦਮੀ ਪਾਰਟੀ ਨੇ ਵੱਡੀ ਮੁਹਿੰਮ ਜਿਹੜੀ ਆ ਉਹ ਪੰਜਾਬ ਸਟਾਰਟ ਕੀਤੀ ਆ। ਕਿਉਂਕਿ ਮੈਂ ਦੁਬਾਰਾ ਰਿਪੀਟ ਨਹੀਂ ਕਰਨਾ ਚਾਹੁੰਦਾ ਕਿ ਪੰਜਾਬ ਦੇ ਅੰਦਰ ਨਸ਼ਿਆਂ ਦਾ ਦਰਿਆ ਜਿਹੜਾ, ਨਸ਼ਿਆਂ ਦਾ ਬਹਾਅ ਜਿਹੜਾ, ਨਸ਼ਿਆਂ ਦੀ ਸ਼ੁਰੂਆਤ ਜਿਹੜੀ ਅਕਾਲੀ ਦਲ ਬੀਜੇਪੀ ਸਰਕਾਰ ਦੇ ਸਮੇਂ ਹੋਈ। ਉਸ ਮੁਹਿੰਮ ਨੂੰ ਕਾਂਗਰਸ ਪਾਰਟੀ ਨੇ ਕੈਰੀ ਫਾਰਵਰਡ ਕੀਤਾ, ਉਹਨੂੰ ਅੱਗੇ ਲੈ ਕੇ ਗਏ। ਸਹੁੰ ਖਾਧੀ ਸੀ ਨਸ਼ੇ ਖਤਮ ਕਰਨ ਦੀ, ਪਰ ਲੇਕਿਨ ਆਪ ਹੀ ਨਸ਼ਾ ਤਸਕਰਾਂ ਨਾਲ ਹੱਥ ਮਿਲਾ ਲਿਆ, ਆਪ ਹੀ ਕਾਂਗਰਸ ਪਾਰਟੀ ਜਿਹੜੀ ਆ ਇਸ ਕੰਮ ਦੇ ਵਿੱਚ ਫਸ ਗਈ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਵੀਹ ਸੌ ਬਾਈ ਚ ਬਣੀ। ਮਾਰਚ ਵੀਹ ਸੌ ਬਾਈ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੇ ਪਿੰਡ ਖਟਕੜ ਕਲਾਂ ਵਿਖੇ ਸਹੁੰ ਚੁੱਕੀ ਔਰ ਉਸ ਸਮੇਂ ਨਾਲ ਦੀ ਨਾਲ ਇਹ ਮੁਹਿੰਮ ਦੀ ਸ਼ੁਰੂਆਤ ਹੋਈ ਕਿ ਪੰਜਾਬ ਦੇ ਅੰਦਰੋਂ ਨਸ਼ਿਆਂ ਦਾ ਖਾਤਮਾ ਕਰਨਾਗਾ। ਵੱਡੇ ਪੱਧਰ ਉੱਤੇ ਤਿੰਨ ਸਾਲ ਲਗਾਤਾਰ ਸਰਕਾਰ ਕੰਮ ਕਰਦੀ ਰਹੀ। ਹੁਣ ਮੈਂ ਸਮਝਦਾ ਇੱਕ ਅੰਤਮ ਆਖਰੀ ਪੜਾਅ ਦੀ ਸ਼ੁਰੂਆਤ ਪੰਜਾਬ 'ਚ ਹੋਈ ਆ। ਇਸ ਆਖਰੀ ਪੜਾਅ ਦਾ ਮਤਲਬ ਆ ਕਿ ਬਿਲਕੁਲ ਹੁਣ ਮੁਕੰਮਲ ਸਫਾਇਆ ਜਿਹੜਾ ਉਹ ਪੰਜਾਬ ਦੇ ਅੰਦਰੋਂ ਨਸ਼ਿਆਂ ਦਾ ਹੋਊਗਾ, ਨਸ਼ਾ ਤਸਕਰਾਂ ਦਾ ਹੋਊਗਾ। ਜਿਵੇਂ ਕਿ ਮੈਂ ਪਹਿਲਾਂ ਵੀ ਕਿਹਾਗਾ ਕਿ ਪੰਜਾਬ 'ਚ ਜਾਂ ਤਾਂ ਨਸ਼ਾ ਤਸਕਰ, ਨਸ਼ੇ ਦੇ ਕਾਰੋਬਾਰੀ ਪੰਜਾਬ ਛੱਡ ਕੇ ਚਲੇ ਜਾਣਗੇ ਜਾਂ ਫਿਰ ਸਲਾਖਾਂ ਦੇ ਪਿੱਛੇ ਚਲੇ ਜਾਣਗੇ ਜਾਂ ਫਿਰ ਕਾਨੂੰਨ ਦੇ ਮੁਤਾਬਕ ਉਹਨਾਂ ਨੂੰ ਸਜ਼ਾ ਜਿਹੜੀ ਆ ਉਹ ਮਿਲੂਗੀ। ਮੈਂ ਦੁਬਾਰਾ ਇਹ ਡਾਟਾ ਸ਼ੇਅਰ ਕਰ ਰਿਹਾ ਕਿ ਪੰਜਾਬ ਦੇ ਅੰਦਰ ਸਜ਼ਾ ਦੀ ਦਰ ਜਿਹੜੀ ਆ ਸਜ਼ਾ ਦੀ ਦਰ ਜਿਹੜੀ ਆ ਉਹ ਕਾਂਗਰਸ ਪਾਰਟੀ ਸਮੇਂ, ਅਕਾਲੀ ਦਲ ਦੇ ਸਮੇਂ ਕਦੇ ਪੰਜਾਹ ਬਵੰਜਾ ਪਰਸੈਂਟ ਤੋਂ ਨਹੀਂ ਟੱਪੀ, ਕਦੇ ਬਵੰਜਾ ਪਰਸੈਂਟ ਤੋਂ ਅੱਗੇ ਕ੍ਰਾਸ ਨਹੀਂ ਕੀਤਾ। ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ ਪੰਜਾਬ ਦੇ ਅੰਦਰ, ਜੇ ਮੈਂ ਪੰਜਾਬ ਪੈਨ ਪੰਜਾਬ ਦੀ ਗੱਲ ਕਰਾਂ, ਸਾਰੇ ਪੰਜਾਬ ਦੀ ਗੱਲ ਕਰਾਂ, ਤਾਂ ਜੋ ਦਰ ਜਿਹੜੀ ਆ ਪੂਰੇ ਦੇਸ਼ 'ਚ ਨੰਬਰ ਇੱਕ ਤੇ ਆਉਂਦੀ ਆ, ਛਿਆਸੀ ਪਰਸੈਂਟ ਦਾ ਅੰਕੜਾ ਪਾਰ ਕਰ ਗਿਆ, ਛਿਆਸੀ ਪਰਸੈਂਟ ਕਨਵਿਕਸ਼ਨ ਰੇਟ। ਖਾਸ ਕਰਕੇ ਜੇ ਮੈਂ ਗੱਲ ਕਰਾਂ ਐਨਡੀਪੀਐਸ ਐਕਟ ਦੇ ਅੰਦਰ, ਜਿਹੜਾ ਨਸ਼ਿਆਂ ਨਾਲ ਡੀਲ ਕਰਦਾ ਐਕਟ ਆ, ਜਿਹੜਾ ਨਸ਼ਾ ਤਸਕਰੀ ਨੂੰ ਰੋਕਣ ਵਾਲਾ ਐਕਟ ਆ, ਉਹਦੇ ਅੰਦਰ ਕੱਲੇ ਐਕਟ ਦੇ ਅੰਦਰ ਛਿਆਸੀ ਪਰਸੈਂਟ ਜਿਹੜਾ ਕਨਵਿਕਸ਼ਨ ਰੇਟ ਉਹ ਪੰਜਾਬ ਦਾ। ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਲਗਭਗ ਬਾਈ ਸਟੇਟਾਂ ਦੇ ਅੰਦਰ ਆ, ਉੱਥੇ ਕਨਵਿਕਸ਼ਨ ਰੇਟ ਪੰਜਾਹ ਪਰਸੈਂਟ ਤੋਂ ਵੀ ਥੱਲੇ ਆ, ਪੰਜਾਹ ਪਰਸੈਂਟ ਤੋਂ ਵੀ ਘੱਟ ਆ। ਸਾਡਾ ਗਵਾਂਢੀ ਸੂਬਾ ਲਾ ਲਓ ਜਾਂ ਹੋਰ ਸੂਬੇ ਲਾ ਲਓ, ਉਹਨਾਂ ਦਾ ਕਨਵਿਕਸ਼ਨ ਰੇਟ ਬਹੁਤ ਘੱਟ ਆ। ਪਰ ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆ ਕੇ ਸਭ ਤੋਂ ਪਹਿਲਾਂ ਇਨਵੈਸਟੀਗੇਸ਼ਨ ਏਜੰਸੀਆਂ ਨੂੰ ਤਕੜਾ ਕੀਤਾ, ਸਭ ਤੋਂ ਪਹਿਲਾਂ ਪ੍ਰੋਸੀਕਿਊਸ਼ਨ ਏਜੰਸੀਆਂ ਨੂੰ ਤਕੜਾ ਕੀਤਾ। ਇਨਵੈਸਟੀਗੇਸ਼ਨ ਜਿਹੜੀਆਂ ਏਜੰਸੀਆਂ ਨੇਗੀਆਂ ਪੰਜਾਬ ਦੀਆਂ, Punjab Police anti narcotic cell ਸਥਾਪਿਤ ਕੀਤੇ, ਐਂਟੀ ਗੈਂਗਸਟਰ ਫੋਰਸ ਦਾ ਗਠਨ ਕੀਤਾ। ਇਹ ਸਾਰੀਆਂ ਇਸ ਦਿਸ਼ਾ ਵੱਲ ਕਦਮ ਸੀਗੇ ਕਿ ਪੰਜਾਬ ਦੇ ਅੰਦਰੋਂ ਨਸ਼ੇ ਦਾ ਖਾਤਮਾ ਕਿਵੇਂ ਹੋਵੇ। ਸੋ ਉਹਦਾ ਅਸਰ ਜਿਹੜਾ ਦੇਖਣ ਨੂੰ ਮਿਲਿਆ ਕਿ ਕਨਵਿਕਸ਼ਨ ਰੇਟ ਜਿਹੜਾ ਉਹ ਛਿਆਸੀ ਪਰਸੈਂਟ ਤੇ ਹੋ ਗਿਆ।